ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਤੇ ਵਧੀਆ ਹੋਵੋਗੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਉਸ ਤਾਕਤ ਦੀ ਜਿਹਨੂੰ ਨਾ ਕੋਈ ਪੈਸੇ ਨਾਲ ਖਰੀਦ ਸਕਦਾ ਹੈ, ਜਿਹਨੂੰ ਨਾ ਕੋਈ ਆਪਣੀ ਪਹੁੰਚ ਦੇ ਨਾਲ ਖਰੀਦ ਸਕਦਾ ਹੈ, ਨਾ ਕੋਈ ਕਿਸੇ ਸਿਫਾਰਿਸ਼ ਦੇ ਨਾਲ ਖਰੀਦ ਸਕਦਾ ਹੈ। ਅੱਜ ਆਪਾਂ ਗੱਲ ਕਰਾਂਗੇ ਉਹਨਾਂ ਲੋਕਾਂ ਦੀ ਜਿਹੜੇ ਆਪਣੇ ਆਪ ਨੂੰ ਹਾਰਿਆ ਹੋਇਆ ਮਹਿਸੂਸ ਕਰਦੇ ਨੇ, ਜਿਨ੍ਹਾਂ ਨੂੰ ਲੱਗਦਾ ਕਿ ਉਹਨਾਂ ਕੋਲ ਕੋਈ ਰਾਹ ਨਹੀਂ ਬਚਿਆ, ਜਿਹੜੇ ਸਾਰਾ ਦਿਨ ਆਪਦੇ ਆਪ ਨਾਲ ਗੱਲਾਂ ਕਰਦੇ ਰਹਿੰਦੇ ਨੇ। ਅੱਜ ਆਪਾਂ ਗੱਲ ਕਰਾਂਗੇ ਮਨ ਦੇ ਵਿਸ਼ਵਾਸ ਦੀ। ਤਾਂ ਵਿਸ਼ਵਾਸ ਇੱਕ ਇਹੋ ਜਿਹੀ ਤਾਕਤ ਹੈ, ਜਦੋਂ ਬੰਦੇ ਦੇ ਮਨ ਦੇ ਵਿੱਚ ਵਿਸ਼ਵਾਸ ਜਾਗਦਾ ਤਾਂ ਰਾਹ ਆਪਣੇ ਆਪ ਬਣਨ ਲੱਗ ਜਾਂਦੇ ਨੇ। ਸਾਡੇ ਘਰਾਂ ਦੇ ਵਿੱਚ ਨਾ ਜਦੋਂ ਕੋਈ ਬੰਦਾ ਸਮੱਸਿਆ ਦੇ ਵਿੱਚ, ਮੁਸੀਬਤ ਦੇ ਵਿੱਚ ਹੁੰਦਾ ਸੀ, ਤਾਂ ਵੱਡੇ ਬਜ਼ੁਰਗ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਕੋਈ ਗੱਲ ਨਹੀਂ, ਰੱਬ ਤੇ ਭਰੋਸਾ ਰੱਖੋ, ਸਾਰਾ ਕੁਝ ਠੀਕ ਹੋ ਜਾਊਗਾ, ਰਾਹ ਆਪਣੇ ਆਪ ਨਿਕਲ ਜਾਊਗਾ। ਤੇ ਉਹਨਾਂ ਕੋਲ ਨਾ ਕੋਈ ਗੂਗਲ ਸੀ, ਨਾ ਕੋਈ ਮੋਟੀਵੇਸ਼ਨਲ ਵੀਡੀਓਜ਼ ਦੇਖਦੇ ਸੀ, ਨਾ ਉਹਨਾਂ ਕੋਲ ਕੋਈ ਲਾਈਫ ਕੋਚ ਹੁੰਦਾ ਸੀ, ਪਰ ਫਿਰ ਵੀ ਡਟ ਕੇ ਖੜੇ ਰਹਿੰਦੇ ਸੀ। ਕਿਉਂ? ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਵਿਸ਼ਵਾਸ ਹੁੰਦਾ ਸੀ। ਪਰ ਅੱਜ ਜਿਹੜੇ ਸਮੇਂ ਦੇ ਵਿੱਚ ਅਸੀਂ ਹੈਗੇ ਆ, ਜਿਹੜੇ ਯੁੱਗ ਦੇ ਵਿੱਚ ਅਸੀਂ ਰਹਿ ਰਹੇ ਆ, ਇੱਥੇ ਲੋਕਾਂ ਦੇ ਮਨ ਇੰਨੇ ਕੁ ਡਗਮਗਾਏ ਪਏ ਨੇ, ਇੰਨੇ ਕੁ ਡੋਲਦੇ ਨੇ ਕਿ ਵਿਸ਼ਵਾਸ ਨਾਂ ਦੀ ਚੀਜ਼ ਖਤਮ ਹੁੰਦੀ ਜਾ ਰਹੀ ਹੈ। ਅੱਜ ਬੰਦਾ ਟੁੱਟਿਆ ਹੋਇਆ, ਕਿਸੇ ਦੀ ਜੌਬ ਚਲੀ ਗਈ, ਕਿਸੇ ਦਾ ਘਰ ਵਿਕ ਗਿਆ, ਕਿਸੇ ਕੋਲ ਪੈਸੇ ਨਹੀਂ ਹੈਗੇ, ਕਿਸੇ ਦਾ ਰਿਸ਼ਤਾ ਟੁੱਟ ਗਿਆ, ਕਿਸੇ ਦਾ ਕੋਈ ਬਿਜ਼ਨਸ ਡੁੱਬ ਗਿਆ, ਤੇ ਫਿਰ ਬੰਦਾ ਸੋਚਦਾ ਕਿ ਹੁਣ ਕੀ ਬਚਿਆ, ਮੈਂ ਕਿਸੇ ਦੇ ਕਾਬਿਲ ਨਹੀਂ ਰਿਹਾ। ਪਰ ਸੱਚ ਜਾਣਿਓ, ਪਹਿਲਾਂ ਵਿਸ਼ਵਾਸ ਟੁੱਟਦਾ, ਫਿਰ ਬੰਦਾ ਟੁੱਟਦਾ। ਪਰ ਰਿਸਰਚ ਇਹ ਵੀ ਕਹਿੰਦੀ ਹੈ ਕਿ ਜਿਹੜੇ ਬੰਦੇ ਆਪਣੇ ਆਪ ਤੇ, ਆਪਣੇ ਫਿਊਚਰ ਤੇ ਵਿਸ਼ਵਾਸ ਕਰਦੇ ਨੇ, ਉਹਨਾਂ ਦਾ ਬ੍ਰੇਨ ਸੋਲੂਸ਼ਨ ਲੱਭਣ ਲੱਗ ਜਾਂਦਾ ਹੈ। ਤੇ ਸਾਈਕੋਲੋਜੀ ਦੇ ਵਿੱਚ ਇਸ ਕਨਸੈਪਟ ਨੂੰ ਕਹਿੰਦੇ ਨੇ ਸੈਲਫ ਫੁਲਫਿਲਿੰਗ ਪ੍ਰੋਫੈਸੀ। ਜੋ ਤੁਸੀਂ ਅੰਦਰੋਂ ਮੰਨ ਲੈਂਦੇ ਹੋ, ਦਿਮਾਗ ਤੁਹਾਡਾ ਉਸੇ ਰਾਹ ਤੇ ਚੱਲ ਪੈਂਦਾ। ਜੇ ਤੁਸੀਂ ਸੋਚਦੇ ਹੋ ਕਿ ਮੈਂ ਨਹੀਂ ਕਰ ਸਕਦਾ, ਤਾਂ ਫਿਰ ਦਿਮਾਗ ਕਹਿੰਦਾ ਵੀ ਠੀਕ ਹੈ, ਬੈਠ ਜਾਂਦੇ ਆ। ਪਰ ਜੇ ਤੁਸੀਂ ਇਹ ਮੰਨਦੇ ਹੋ ਕਿ ਮੈਨੂੰ ਕੋਈ ਨਾ ਕੋਈ ਰਾਹ ਮਿਲ ਜੂਗਾ, ਤਾਂ ਫਿਰ ਤੁਹਾਡਾ ਦਿਮਾਗ ਸੋਲੂਸ਼ਨ ਲੱਭਣ ਲੱਗ ਜੂਗਾ। ਤੇ ਜਦੋਂ ਬੰਦੇ ਦੇ ਅੰਦਰ ਵਿਸ਼ਵਾਸ ਹੁੰਦਾ ਨਾ, ਫਿਰ ਬੰਦਾ ਭਟਕਦਾ ਨਹੀਂ। ਉਹ ਡਰਦਾ ਜ਼ਰੂਰ ਹੈ ਪਰ ਰੁਕਦਾ ਨਹੀਂ। ਤੇ ਜਦੋਂ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਦੇ ਹੋ, ਦੁਨੀਆ ਵੀ ਫੇਰ ਹੀ ਕਰਦੀ ਹੈ। ਤੇ ਨਿਊਰੋ ਸਾਇੰਸ ਦੇ ਅਕੋਰਡਿੰਗ ਵਿਸ਼ਵਾਸ ਕਰਨ ਦੇ ਨਾਲ ਬੰਦੇ ਦੇ ਦਿਮਾਗ ਦੇ ਵਿੱਚ ਡੋਪਾਮਾਈਨ ਤੇ ਸੈਰੋਟੋਨਿਨ ਨਾਂ ਦੇ ਦੋ ਕੈਮੀਕਲ ਰਿਲੀਜ਼ ਹੁੰਦੇ ਆ, ਜਿਹੜੇ ਮੋਟੀਵੇਸ਼ਨ ਨੂੰ ਤੇ ਉਮੀਦ ਨੂੰ ਵਧਾਉਂਦੇ ਨੇ। ਤਾਂ ਇਹਦਾ ਮਤਲਬ ਵਿਸ਼ਵਾਸ ਸਿਰਫ ਸਪਿਰਚੁਅਲ ਨਹੀਂ, ਇਹ ਬਾਇਓਲੋਜੀਕਲ ਵੀ ਹੈ। ਤੁਸੀਂ ਰਿਜੈਕਟ ਹੁੰਨੇ ਹੋ, ਤੁਸੀਂ ਫੇਲ ਹੁੰਨੇ ਹੋ, ਤੇ ਲੋਕ ਤੁਹਾਨੂੰ ਕਹਿੰਦੇ ਨੇ ਕਿ ਇਹ ਰਾਹ ਛੱਡ ਦੇ, ਪਰ ਉਸੇ ਸਮੇਂ ਇੱਕ ਆਵਾਜ਼ ਤੁਹਾਡੇ ਧੁਰ ਅੰਦਰੋਂ ਇਹ ਵੀ ਆਉਂਦੀ ਹੈ ਕਿ ਨਹੀਂ, ਮੈਂ ਬਣਨਾ, ਮੈਂ ਕੁਝ ਕਰਨਾ। ਤੇ ਸੱਚ ਮੰਨਿਓ, ਇਹੀ ਆਵਾਜ਼, ਇਹੀ ਉਹ ਆਵਾਜ਼ ਹੈ ਜਿਹਨੂੰ ਦਬਣ ਨਹੀਂ ਦੇਣਾ, ਇਹ ਹੀ ਵਿਸ਼ਵਾਸ ਹੈ। ਭਰੋਸਾ ਰੱਖ ਰਾਮ ਕਾ, ਜੋ ਕੁਛ ਹੋਏ ਸੋ ਹੋਏ। ਤੇ ਜਦੋਂ ਤੁਸੀਂ ਵਾਹਿਗੁਰੂ ਤੇ ਭਰੋਸਾ ਕਰਕੇ ਚੱਲਦੇ ਹੋ, ਸਾਰਾ ਕੁਝ ਐਕਸੈਪਟ ਕਰ ਲੈਂਦੇ ਹੋ, ਤਾਂ ਡਰ ਹੌਲੀ ਹੌਲੀ ਖਤਮ ਹੋਣ ਲੱਗਦਾ। ਤਾਂ ਸੁਣੋ ਜੀ, ਅੱਜ ਤੁਸੀਂ ਇਕੱਲੇ ਹੋ, ਤੁਸੀਂ ਰੋ ਰਹੇ ਹੋ, ਤੁਹਾਨੂੰ ਲੱਗਦਾ ਤੁਹਾਡੀ ਲੜਾਈ ਕਿਸੇ ਨੂੰ ਨਹੀਂ ਦਿਸਦੀ, ਪਰ ਉਹ ਪਰਮਾਤਮਾ, ਉਹ ਵਾਹਿਗੁਰੂ ਸਾਰਾ ਕੁਝ ਦੇਖ ਰਿਹਾ ਹੈ। ਤੇ ਯਾਦ ਰੱਖਿਓ, ਰਾਹ ਪਹਿਲਾਂ ਨਹੀਂ ਦਿਸਦੇ ਹੁੰਦੇ, ਰਾਹ ਤੁਰਨ ਦੇ ਨਾਲ ਬਣਦੇ ਨੇ। ਤਾਂ ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਇਹੋ ਜਿਹੇ ਕੁਝ ਪ੍ਰੈਕਟੀਕਲ ਟਿਪਸ ਦੀ, ਜਿਨ੍ਹਾਂ ਨੂੰ ਜੇ ਤੁਸੀਂ ਫੋਲੋ ਕਰੋਗੇ ਤਾਂ ਤੁਸੀਂ ਆਪਣੇ ਆਪ ਦੇ ਵਿੱਚ ਫਰਕ ਜ਼ਰੂਰ ਮਹਿਸੂਸ ਕਰੋਗੇ। ਤਾਂ ਸਭ ਤੋਂ ਪਹਿਲੀ ਗੱਲ, ਆਪਣੇ ਆਪ ਨੂੰ ਸੱਚ ਬੋਲਣਾ, ਐਕਸੈਪਟੈਂਸ। ਇਹ ਵਿਸ਼ਵਾਸ ਦੀ ਸਭ ਤੋਂ ਪਹਿਲੀ ਇੱਟ ਹੈ। ਤਾਂ ਸਭ ਤੋਂ ਪਹਿਲਾਂ ਤਾਂ ਇਹ ਮੰਨੋ ਕਿ ਹਾਂ, ਮੈਂ ਇਸ ਗੱਲ ਤੋਂ ਦੁਖੀ ਹਾਂ, ਮੈਂ ਇਸ ਚੀਜ਼ ਤੋਂ ਹਾਰ ਮੰਨ ਚੁੱਕਿਆ। ਆਪਣੇ ਆਪ ਨੂੰ ਹਾਰਿਆ ਹੋਇਆ ਮਹਿਸੂਸ ਕਰਨਾ, ਦੁਖੀ ਮਹਿਸੂਸ ਕਰਨਾ, ਇਹ ਬੰਦੇ ਦੀ ਕਮਜ਼ੋਰੀ ਨਹੀਂ ਹੁੰਦੀ, ਸਗੋਂ ਆਪਣੀਆਂ ਦੁੱਖ, ਆਪਣੀਆਂ ਤਕਲੀਫਾਂ ਨੂੰ ਵਾਹਿਗੁਰੂ ਦੇ ਸਾਹਮਣੇ ਰੱਖ ਦੇਣਾ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਤਾਂ ਕੁਝ ਪ੍ਰੈਕਟੀਕਲ ਸਵਾਲ ਜਿਹੜੇ ਤੁਸੀਂ ਆਪਣੇ ਆਪ ਨੂੰ ਪੁੱਛ ਸਕਦੇ ਹੋ ਕਿ ਮੈਂ ਕਿਹੜੀ ਗੱਲ ਤੋਂ ਡਰ ਰਿਹਾ, ਮੈਂ ਕੋਈ ਐਕਸ਼ਨ ਕਿਉਂ ਨਹੀਂ ਲੈ ਰਿਹਾ, ਜਾਂ ਮੈਂ ਕਿਹੜੇ ਬਹਾਨੇ ਦੇ ਪਿੱਛੇ ਲੁਕ ਰਿਹਾ। ਤੇ ਜਦੋਂ ਤੱਕ ਤੁਸੀਂ ਆਪਣੀ ਪ੍ਰੋਬਲਮ ਨੂੰ, ਆਪਣੀ ਕਮਜ਼ੋਰੀ ਨੂੰ ਐਕਸੈਪਟ ਨਹੀਂ ਕਰੋਗੇ, ਉਦੋਂ ਤੱਕ ਤੁਹਾਨੂੰ ਕੋਈ ਸੋਲੂਸ਼ਨ ਨਹੀਂ ਮਿਲੂਗਾ। ਤਾਂ ਕਾਪੀ ਪੈਨ ਚੱਕੋ ਤੇ ਲਿਖੋ ਕਿ ਮੈਂ ਕੌਨਫੀਡੈਂਸ ਲੂਜ਼ ਕਿਉਂ ਕਰ ਰਿਹਾ। ਦੂਜੀ ਗੱਲ, ਆਪਣੇ ਦਿਮਾਗ ਨੂੰ ਹਰ ਰੋਜ਼ ਛੋਟੀਆਂ-ਛੋਟੀਆਂ ਜਿੱਤਾਂ ਦੀ ਲਿਸਟ ਬਣਾ ਕੇ ਦਿਓ, ਕਿਉਂਕਿ ਕੌਨਫੀਡੈਂਸ ਕੋਈ ਵੱਡੀ ਕਾਮਯਾਬੀ ਨਹੀਂ ਹੁੰਦੀ, ਇਹ ਛੋਟੀਆਂ-ਛੋਟੀਆਂ ਗੱਲਾਂ ਦੇ ਨਾਲ, ਛੋਟੀਆਂ-ਛੋਟੀਆਂ ਜਿੱਤਾਂ ਦੇ ਨਾਲ, ਛੋਟੇ-ਛੋਟੇ ਐਕਸ਼ਨਸ ਦੇ ਨਾਲ ਬਿਲਡ ਹੁੰਦਾ ਹੈ। ਫੋਰ ਐਗਜ਼ਾਮਪਲ, ਹਰ ਰੋਜ਼ ਦਸ ਮਿੰਟ ਵਾਕਿੰਗ ਕਰਨੀ, ਹਰ ਰੋਜ਼ ਕਿਸੇ ਕਿਤਾਬ ਦੇ ਪੰਜ ਪੰਨੇ ਪੜ੍ਹਨੇ, ਕਿਸੇ ਅਣਜਾਣ ਬੰਦੇ ਨਾਲ ਗੱਲਬਾਤ ਕਰਨੀ, ਕੋਈ ਡਿਸਕੰਫਰਟ ਵਾਲਾ ਕੰਮ ਕਰਨਾ। ਤਾਂ ਜਦੋਂ ਇਦਾਂ ਦੇ ਐਵੀਡੈਂਸ ਤੁਸੀਂ ਰੋਜ਼ ਦਿਮਾਗ ਨੂੰ ਦਿੰਦੇ ਹੋ, ਤਾਂ ਦਿਮਾਗ ਮੰਨਦਾ ਕਿ ਹਾਂ, ਮੈਂ ਕੌਨਫੀਡੈਂਟ ਹਾਂ, ਤੇ ਆਪਣੇ ਐਕਸ਼ਨਸ ਨੂੰ ਰਿਪੀਟ ਕਰਨ ਦੇ ਨਾਲ ਹੀ ਕੌਨਫੀਡੈਂਸ ਬਣਦਾ। ਤੀਜੀ ਗੱਲ, ਬਾਡੀ ਲੈਂਗੁਏਜ ਫਿਕਸ ਕਰੋ। ਤਾਂ ਜੇ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਸਮਝਦੇ ਹੋ, ਤਾਂ ਦੁਨੀਆ ਵੀ ਉਵੇਂ ਹੀ ਸਮਝੂਗੀ। ਤਾਂ ਸਿੱਧੇ ਖੜੇ ਹੋ, ਤੁਹਾਡੇ ਮੋਢੇ ਬਿਲਕੁਲ ਸਿੱਧੇ ਹੋਣੇ ਚਾਹੀਦੇ ਨੇ, ਤੁਹਾਡੀ ਆਵਾਜ਼ ਹੌਲੀ ਪਰ ਸਾਫ਼ ਹੋਣੀ ਚਾਹੀਦੀ ਹੈ। ਤੇ ਇਹ ਇੱਕ ਸਾਇੰਟੀਫਿਕ ਫੈਕਟ ਹੈ ਕਿ ਆਪਣਾ ਬਾਡੀ ਪੋਸਚਰ ਸਹੀ ਕਰਨ ਦੇ ਨਾਲ ਕੌਨਫੀਡੈਂਸ ਆਉਂਦਾ ਹੈ। ਤੇ ਇਹ ਬਹੁਤ ਇੰਪੋਰਟੈਂਟ ਪੁਆਇੰਟ ਹੈ, ਤੁਸੀਂ ਆਪਣੇ ਆਪ ਨੂੰ ਜਿਵੇਂ ਦੁਨੀਆ ਦੇ ਸਾਹਮਣੇ ਪੇਸ਼ ਕਰੋਗੇ, ਦੁਨੀਆ ਤੁਹਾਨੂੰ ਉਵੇਂ ਹੀ ਸਮਝੂਗੀ। ਚੌਥੀ ਗੱਲ, ਸੈਲਫ ਟਾਕ ਬਦਲੋ। ਸਾਡੇ ਦਿਮਾਗ ਦੇ ਵਿੱਚ ਹਰ ਰੋਜ਼ ਸੱਠ ਹਜ਼ਾਰ ਥਾਟਸ ਆਉਂਦੇ ਨੇ ਤੇ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਨੈਗੇਟਿਵ ਥਾਟਸ ਹੀ ਹੁੰਦੇ ਨੇ ਕਿ ਮੈਂ ਨਹੀਂ ਕਰ ਸਕਦਾ, ਮੈਂ ਦੁਨੀਆ ਤੇ ਬੋਝ ਐ, ਮੇਰੇ ਕੋਲ ਹੀ ਪੈਸਾ ਨਹੀਂ ਟਿਕਦਾ, ਮੇਰੇ ਨਾਲ ਹੀ ਇਹ ਕਿਉਂ ਹੋਇਆ। ਤੇ ਇਹ ਸਾਰੀਆਂ ਨੈਗੇਟਿਵ ਚੀਜ਼ਾਂ ਅਸੀਂ ਆਪਣੇ ਦਿਮਾਗ ਦੇ ਵਿੱਚ ਇੱਕ ਜ਼ਹਿਰ ਵਾਂਗੂ ਭਰਦੇ ਹਾਂ। ਤਾਂ ਨੈਗੇਟਿਵ ਗੱਲਾਂ ਨੂੰ ਪੋਜ਼ਿਟਿਵ ਦੇ ਨਾਲ ਰਿਪਲੇਸ ਕਰੋ। ਤੁਸੀਂ ਇਹ ਕਹੋ ਕਿ ਮੈਂ ਸਿੱਖ ਰਿਹਾ, ਮੈਂ ਇੰਪਰੂਵ ਕਰ ਰਿਹਾ। ਤੇ ਯਾਦ ਰੱਖਿਓ, ਜਿਵੇਂ ਦੀ ਗੱਲਬਾਤ ਆਪਣੇ ਆਪ ਨਾਲ ਕਰੋਗੇ, ਤੁਸੀਂ ਉਵੇਂ ਦੇ ਹੀ ਬਣਦੇ ਜਾਓਗੇ। ਪੰਜਵੀਂ ਗੱਲ, ਕੰਫਰਟ ਜ਼ੋਨ ਨੂੰ ਤੋੜਨਾ। ਤਾਂ ਦੋਸਤੋ, ਕੌਨਫੀਡੈਂਸ ਕੰਫਰਟ ਦੇ ਵਿੱਚ ਨਹੀਂ ਬਣਦਾ, ਡਿਸਕੰਫਰਟ ਦੇ ਵਿੱਚ ਬਣਦਾ। ਤਾਂ ਵਿੱਚੋਂ ਵਿੱਚੋਂ ਇਹੋ ਜਿਹੇ ਕੰਮ ਟਰਾਈ ਕਰੋ ਜਿਹੜੇ ਤੁਹਾਨੂੰ ਅਨਕੰਫਰਟੇਬਲ ਲੱਗਦੇ ਹੋਣ, ਜਿਵੇਂ ਸਟੇਜ ਤੇ ਬੋਲਣਾ, ਕਿਸੇ ਗਰੁੱਪ ਦੇ ਵਿੱਚ ਬੋਲਣਾ, ਵੀਡੀਓ ਰਿਕਾਰਡ ਕਰਨੀ। ਕਹਿਣ ਦਾ ਭਾਵ, ਜਿਹੜੇ ਕੰਮਾਂ ਤੋਂ ਤੁਸੀਂ ਡਰਦੇ ਹੋ, ਉਹੀ ਕੰਮ ਕਰਨੇ ਸ਼ੁਰੂ ਕਰੋ, ਕਿਉਂਕਿ ਡਰ ਸਭ ਤੋਂ ਵੱਡਾ ਕਾਰਨ ਹੁੰਦਾ ਬੰਦੇ ਦੇ ਕੌਨਫੀਡੈਂਸ ਨੂੰ ਖਤਮ ਕਰਨ ਦਾ। ਤੇ ਇੱਕ ਵਾਰੀ ਜਦੋਂ ਅਸੀਂ ਉਹ ਕੰਮ ਕਰ ਲੈਂਦੇ ਆ, ਤਾਂ ਡਰ ਆਟੋਮੈਟਿਕਲੀ ਖਤਮ ਹੋ ਜਾਂਦਾ ਤੇ ਕੌਨਫੀਡੈਂਸ ਬਣਦਾ। ਤੇ ਹੌਲੀ-ਹੌਲੀ ਆਪਣੇ ਡਰ ਨੂੰ ਖਤਮ ਕਰਦੇ ਜਾਓ ਤੇ ਕੌਨਫੀਡੈਂਟ ਹੁੰਦੇ ਜਾਓ। ਤੇ ਸਾਡਾ ਸਭ ਤੋਂ ਵੱਡਾ ਡਰ, ਲੋਕ ਕੀ ਕਹਿਣਗੇ। ਪਰ ਗੱਲ ਇਹ ਹੈ ਵੀ ਲੋਕ ਤਾਂ ਕਹਿਣਗੇ, ਜੇ ਤੁਸੀਂ ਫੇਲ ਹੋ ਜਾਓਗੇ ਤਾਂ ਵੀ ਕਹਿਣਗੇ, ਜੇ ਤੁਸੀਂ ਕਾਮਯਾਬ ਹੋ ਜਾਓਗੇ ਤਾਂ ਵੀ ਕਹਿਣਗੇ। ਪਰ ਫਰਕ ਇਹ ਹੁੰਦਾ, ਜਦੋਂ ਬੰਦਾ ਕਾਮਯਾਬ ਹੁੰਦਾ ਤਾਂ ਉਹ ਲੋਕਾਂ ਦੀਆਂ ਇਹੋ ਜਿਹੀਆਂ ਆਵਾਜ਼ਾਂ ਨੂੰ, ਇਹੋ ਜਿਹੀਆਂ ਗੱਲਾਂ ਨੂੰ ਇਗਨੋਰ ਕਰਦਾ। ਤੇ ਇੱਕ ਹੋਰ ਗੱਲ ਦੱਸਾਂ, ਜਿਹੜੇ ਲੋਕਾਂ ਕੋਲ ਆਪਦਾ ਕੋਈ ਏਮ ਨਹੀਂ ਹੁੰਦਾ, ਕੋਈ ਪਰਪਸ ਨਹੀਂ ਹੁੰਦਾ, ਕੋਈ ਮਕਸਦ ਨਹੀਂ ਹੁੰਦਾ, ਉਹੀ ਸਭ ਤੋਂ ਵੱਧ ਬੋਲਦੇ ਨੇ। ਤਾਂ ਹੁਣ ਸਭ ਤੋਂ ਜ਼ਰੂਰੀ ਤੇ ਸਭ ਤੋਂ ਲਾਸਟ ਪੁਆਇੰਟ, ਮੈਂਟਲ ਡਾਈਟ। ਤਾਂ ਦੋਸਤੋ, ਜੇ ਤੁਸੀਂ ਸਾਰਾ ਦਿਨ ਟੌਕਸਿਕ ਕੰਟੈਂਟ ਕੰਜ਼ਿਊਮ ਕਰ ਰਹੇ ਹੋ, ਡੀਮੋਟੀਵੇਟਿੰਗ ਲੋਕਾਂ ਨੂੰ ਸੁਣ ਰਹੇ ਹੋ, ਨੈਗੇਟਿਵ ਨਿਊਜ਼ ਵੇਖ ਰਹੇ ਹੋ, ਤਾਂ ਫਿਰ ਕੌਨਫੀਡੈਂਸ ਕਿੱਥੋਂ ਆਊਗਾ? ਤਾਂ ਉਹਨਾਂ ਲੋਕਾਂ ਨੂੰ ਸੁਣਨਾ ਸ਼ੁਰੂ ਕਰੋ, ਉਹਨਾਂ ਚੈਨਲਸ ਨੂੰ ਫੋਲੋ ਕਰੋ ਜਿਹੜੇ ਤੁਹਾਨੂੰ ਨੌਲੇਜ ਦਿੰਦੇ ਨੇ, ਜਿਹੜੇ ਆਪ ਪੋਜ਼ਿਟਿਵ ਥਿੰਕਰਸ ਨੇ, ਜਿਹੜੇ ਤੁਹਾਡੀ ਸੋਚ ਨੂੰ ਅਗਾਂਹ ਵਧੂ ਬਣਾਉਂਦੇ ਨੇ। ਤੇ ਇੱਕ ਹੋਰ ਗੱਲ, ਕੌਨਫੀਡੈਂਸ ਮੋਟੀਵੇਸ਼ਨ ਨਾਲ ਨਹੀਂ ਬਣਦਾ, ਕਿਉਂਕਿ ਮੋਟੀਵੇਸ਼ਨ ਟੈਂਪਰੇਰੀ ਹੁੰਦੀ ਹੈ। ਕੌਨਫੀਡੈਂਸ ਬਣਦਾ ਤਾਂ ਡਿਸਪਲਿਨ ਨਾਲ। ਮੂਡ ਹੋਵੇ ਭਾਵੇਂ ਨਾ ਹੋਵੇ, ਪਰ ਕੰਮ ਕਰਨਾ ਹੀ ਕਰਨਾ। ਤਾਂ ਤੁਸੀਂ ਆਪ ਦੇਖ ਲਓ, ਤੁਹਾਡੇ ਰੂਟੀਨ ਦੇ ਵਿੱਚ ਇਹੋ ਜਿਹੇ ਕੰਮ ਜਿਹੜੇ ਤੁਸੀਂ ਨਾ ਚਾਹੁੰਦੇ ਹੋਏ ਵੀ ਕਰਦੇ ਹੋ, ਉਹਨਾਂ ਕੰਮਾਂ ਦੇ ਵਿੱਚ ਤੁਹਾਡਾ ਆਟੋਮੈਟਿਕਲੀ ਕੌਨਫੀਡੈਂਸ ਹੁੰਦਾ ਹੈ। ਤੇ ਇੱਕ ਗੱਲ ਇਹ ਵੀ ਹੈ ਕਿ ਜਦੋਂ ਤੁਸੀਂ ਡਿਸਪਲਿਨ ਫੋਲੋ ਕਰਦੇ ਹੋ, ਤਾਂ ਤੁਸੀਂ ਆਪਣੇ ਆਪ ਨੂੰ ਵੀ ਰਿਸਪੈਕਟ ਕਰਨ ਲੱਗ ਜਾਂਦੇ ਹੋ। ਤਾਂ ਦੋਸਤੋ, ਅੱਜ ਤੋਂ ਆਪਦੀ ਆਇਡੈਂਟੀਟੀ ਚੇਂਜ ਕਰੋ। ਤੁਸੀਂ ਇਹ ਨਹੀਂ ਕਹਿਣਾ ਕਿ ਮੈਂ ਕੌਨਫੀਡੈਂਸ ਡਿਵੈਲਪ ਕਰਨਾ ਚਾਹੁੰਦਾ, ਤੁਸੀਂ ਇਹ ਕਹਿਣਾ ਕਿ ਮੈਂ ਇੱਕ ਕੌਨਫੀਡੈਂਟ ਇਨਸਾਨ ਹੈ, ਪਰ ਮੈਂ ਆਪਣੇ ਆਪ ਨੂੰ ਇੰਪਰੂਵ ਕਰ ਰਿਹਾ, ਮੇਰੇ ਅੰਦਰ ਪੋਟੈਂਸ਼ੀਅਲ ਬਹੁਤ ਹੈ ਤੇ ਮੈਨੂੰ ਆਪਣੇ ਆਪ ਤੇ ਵਿਸ਼ਵਾਸ ਹੈ। ਤਾਂ ਦੋਸਤੋ, ਜੇ ਤੁਸੀਂ ਮੇਰੀ ਵੀਡੀਓ ਹੁਣ ਤੱਕ ਵੇਖ ਰਹੇ ਹੋ ਤੇ ਦੇਖਣ ਤੋਂ ਬਾਅਦ ਤੁਹਾਨੂੰ ਥੋੜਾ ਜਿਹਾ ਵੀ ਕੌਨਫੀਡੈਂਸ ਮਿਲਿਆ, ਤਾਂ ਕਮੈਂਟਸ ਦੇ ਵਿੱਚ ਯੈਸ ਲਿਖੋ ਤੇ ਤੁਹਾਡੇ ਇੱਕ ਯੈਸ ਦੇ ਨਾਲ ਮੈਨੂੰ ਬਹੁਤ ਕੌਨਫੀਡੈਂਸ ਮਿਲੂਗਾ।